ਅੱਜ ਪਤੰਗਬਾਜ਼ੀ ਉਤਸਵ ਮਨਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਲੱਗ ਰਿਹਾ ਜੀ?
ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਸ਼ਹਿਰ ਵਾਸੀਆਂ ਦਾ, ਸਾਰਿਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦੇਣਾ ਤੇ ਜਿਹੜਾ ਕਿ ਅੱਜ ਪਤੰਗ ਉਤਸਵ ਮਹਾ ਉਤਸਵ ਜਗਨਨਾਥ ਧਾਮ ਦੇ ਪ੍ਰਾਂਗਣ 'ਚ ਮਨਾਇਆ ਜਾ ਰਿਹਾ ਹੈ, ਇਸ ਲਈ ਤੁਸੀਂ ਸਾਰੇ ਸ਼ਹਿਰ ਵਾਸੀ ਵਧਾਈ ਦੇ ਪਾਤਰ ਹੋ ਕਿ ਜਿਨ੍ਹਾਂ ਨੇ ਇੰਨੀ ਸੰਖਿਆ 'ਚ, ਹਜ਼ਾਰਾਂ ਦੀ ਤਾਦਾਦ 'ਚ ਇੱਥੇ ਆ ਕੇ ਭਗਵਾਨ ਜੀ ਦਾ ਅਪਾਰ ਆਸ਼ੀਰਵਾਦ ਪ੍ਰਾਪਤ ਕੀਤਾ। ਜਗਨਨਾਥ ਧਾਮ ਦੇ ਸਮਸਤ ਸੇਵਕ, ਰਾਜਾ ਕੇ ਦਰਬਾਰ ਦੀ ਸਾਰੀ ਟੀਮ ਤੁਹਾਡਾ ਬਹੁਤ ਹੀ ਧੰਨਵਾਦ ਕਰਦੀ ਹੈ ਕਿ ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਸਾਰੀ ਟੀਮ ਤੇ ਬਣਾਈ ਰੱਖਿਓ ਤੇ ਇਸੇ ਤਰ੍ਹਾਂ ਹੀ ਤੁਸੀਂ ਆ ਕੇ ਇਸ ਪਤੰਗ ਉਤਸਵ ਦਾ ਤਿਉਹਾਰ ਸਾਡਾ ਮਨਾਉਣਾ ਫਰਜ਼ ਹੈ, ਕਿਉਂਕਿ ਤਿਉਹਾਰ ਆਦਮੀ ਸਦਭਾਵਨਾ ਦੇ, ਆਪਸੀ ਭਾਈਚਾਰਾ ਦਾ ਪ੍ਰਤੀਕ ਹੁੰਦੇ ਆ। ਕਿਸ ਤਰੀਕੇ ਨਾਲ ਦੇਖੋ, ਨਿੱਕੇ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪਤੰਗਬਾਜ਼ੀ ਦਾ ਆਨੰਦ ਲੈ ਰਹੇ ਆ। ਇਹ ਅੱਜ ਬੜਾ ਹੀ ਆਨੰਦ ਉਤਸਵ ਮਹਿਸੂਸ ਹੋ ਰਿਹਾ ਹੈ। ਇਹ ਭਗਵਾਨ ਜੀ ਦੀ ਅਪਾਰ ਕਿਰਪਾ ਇੱਥੇ ਨਜ਼ਰ ਆ ਰਹੀ ਹੈ। ਤੁਸੀਂ ਦੇਖਦੇ ਹੀ ਪਏ ਹੋ ਕਿਸ ਤਰੀਕੇ ਨਾਲ ਸਾਰੇ ਆਨੰਦ ਲੈ ਰਹੇ ਆ। ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਕਰਦਾ, ਸਾਰੇ ਪੱਤਰਕਾਰ ਭਾਈਆਂ ਦਾ ਵੀ, ਤੁਹਾਡਾ ਪ੍ਰਿੰਟ ਮੀਡੀਆ ਦਾ, ਸਾਰਿਆਂ ਤੁਹਾਡਾ ਜਿਹੜਾ ਨਿਊਜ਼ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਸਾਡੇ ਤੇ ਬਣਾਏ ਰੱਖੋ।
ਬਜਾਜ ਸਾਹਿਬ, ਦੇਖਣ ਨੂੰ ਮਿਲਿਆ ਕਾਫੀ ਟਾਈਮ ਤੋਂ ਲੰਬੇ ਸਾਡੇ ਬੱਚੇ ਨੇ, ਉਹ ਜ਼ਿਆਦਾਤਰ ਮੋਬਾਈਲ ਦੇ ਵਿੱਚ ਵੜੇ ਰਹਿੰਦੇ, ਪਤੰਗਾਂ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਇਹ ਸਾਡੇ ਜੇ ਪੁਰਾਣੇ ਖੇਡ ਸੀਗੇ, ਬੱਚਿਆਂ ਨੂੰ ਤੰਦਰੁਸਤ ਵੀ ਹੁੰਦੇ ਸੀ, ਨਾਲ ਤੁਹਾਡੀ ਕਸਰਤ ਵੀ ਹੁੰਦੀ ਸੀ ਤੇ ਨਾਲ ਤੁਹਾਡਾ ਮਨੋਪਰਚਾਵਾ ਵੀ ਹੁੰਦਾ ਸੀ। ਅੱਜ ਜਿਹੜੇ ਕਿਤਾਬਾਂ ਦੇ ਨਾਲ ਜਿਹੜਾ ਛੱਡ ਕੇ ਅੱਜ ਮੋਬਾਈਲਾਂ ਦੇ ਲੱਗੇ ਰਹਿੰਦੇ ਆ, ਇਹ ਪਰਿਵਾਰਾਂ ਤੇ ਬੜਾ ਦੁਸ਼ਪ੍ਰਭਾਵ ਪੈ ਰਿਹਾ। ਸਾਰੇ ਬੱਚਿਆਂ ਨੂੰ ਇਸ ਤੋਂ ਦੂਰ ਰੱਖ ਕੇ ਜਿਹੜੇ ਨੈਚੁਰਲ ਗੇਮਾਂ ਹੈਗੀਆਂ ਉਹ ਖੇਡਣੀਆਂ ਚਾਹੀਦੀਆਂ, ਜਿਨ੍ਹਾਂ ਦਾ ਕੋਈ ਦੁਸ਼ਪ੍ਰਭਾਵ ਨਹੀਂ ਪੈਂਦਾ ਤੇ ਸਰੀਰ ਦੀ ਕਸਰਤ ਵੀ ਵਧੀਆ ਤਰੀਕੇ ਨਾਲ ਹੁੰਦੀ ਹੈ।
ਇੱਕ ਜਿਹੜੀ ਚਾਈਨਾ ਡੋਰ ਚੱਲੀ, ਕਹਿੰਦੇ ਪੰਛੀਆਂ ਲਈ ਮਾੜੀ, ਬੰਦਿਆਂ ਲਈ ਵੀ ਬਹੁਤ ਮਾੜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤਕਰੀਬਨ ਅਸੀਂ ਚਾਰ ਸੌ ਪੰਜ ਸੌ ਚਰਖੜੀ ਇੱਥੇ ਆਪਣੇ ਕੋਲੋਂ ਲੈ ਕੇ ਆਏ ਹਾਂ ਤੇ ਕੋਈ ਭਗਤ ਨਾਲ ਲੈ ਕੇ ਆਏ ਤੇ ਸਾਰਿਆਂ ਨੂੰ ਸਾਰੀ ਕੋਈ ਵੀ ਚਾਈਨਾ ਦੀ ਡੋਰ ਦਾ ਪ੍ਰਯੋਗ ਇੱਥੇ ਬਿਲਕੁਲ ਵਰਜਿਤ ਹੈ। ਸਾਰੀ ਪੰਜਾਬ ਪੁਲਿਸ ਦੀ ਟੀਮ ਵੀ ਇੱਥੇ ਫਿਰ ਰਹੀ ਹੈ, ਜਿਹੜੀ ਕੋਈ ਇੱਥੇ ਸਾਰਾ ਧਿਆਨ ਰੱਖਿਆ ਜਾ ਰਿਹਾ। ਸਾਡੀ ਟੀਮ ਆਲਸੋ ਮੋਨੀਟਰਿੰਗ ਕਰ ਰਹੀ ਹੈ ਕਿ ਕੋਈ ਵੀ ਇੱਥੇ ਚਾਈਨਾ ਡੋਰ ਦੀ ਵਰਤੋਂ ਨਾ ਕਰੇ।
Thank you. Thank you. ਜਨਵਰੀ ਵੀ ਹੈ ਜੀ।
ਪਤੰਗ ਉਤਸਵ ਹਿੰਦੁਸਤਾਨ ਦੀ ਸਭਿਅਤਾ ਸੰਸਕ੍ਰਿਤੀ ਦਾ ਇੱਕ ਪ੍ਰਤੀਕ ਹੈ। ਪੂਰੇ ਹਿੰਦੁਸਤਾਨ ਦੇ ਅੰਦਰ ਗੁਜਰਾਤ, ਉੱਤਰ ਪ੍ਰਦੇਸ਼, ਦਿੱਲੀ, ਪੰਜਾਬ, ਹਰਿਆਣਾ, ਹਿਮਾਚਲ ਪਤੰਗ ਪਤੰਗ ਉਤਸਵ ਸਰਦੀਆਂ ਦੇ ਵਿੱਚ ਮਨਾਇਆ ਜਾਂਦਾ। ਲੁਧਿਆਣੇ ਦੇ ਅੰਦਰ ਲੋਹੜੀ ਦੇ ਉੱਤੇ ਔਰ ਬਸੰਤ ਦੇ ਉੱਤੇ ਪਤੰਗ ਉਤਸਵ ਸਰਦੀਆਂ ਤੋਂ ਮਨਾਇਆ ਜਾ ਰਿਹਾ ਹੈ। ਅੱਜ ਜਗਨਨਾਥ ਧਾਮ ਦੇ ਅੰਦਰ ਰਕੇਸ਼ ਬਜਾਜ ਜੀ ਤੇ ਉਹਨਾਂ ਦੀ ਟੀਮ ਨੇ ਪਤੰਗ ਉਤਸਵ ਕਰਕੇ ਪੂਰੇ ਪੰਜਾਬੀ ਭਾਈਚਾਰੇ ਨੂੰ ਇਕੱਠਾ ਕੀਤਾ। ਪਤੰਗ ਉਡਾਉਣ ਦਾ ਮਤਲਬ ਹੈ ਕਿ ਅਸੀਂ ਹਿੰਮਤ ਮਿਹਨਤ ਦੇ ਨਾਲ ਕਰੀਏ ਤੇ ਸਾਡੇ ਪਤੰਗ ਆਸਮਾਨ ਤੇ ਉੱਡ ਸਕਦੇ ਨੇ। ਸੋ ਆਓ ਆਪ ਪਤੰਗ ਉਤਸਵ ਤੋਂ ਸਬਕ ਸਿੱਖੀਏ ਔਰ ਆਪਣੀ ਜ਼ਿੰਦਗੀ ਨੂੰ, ਆਪਣੇ ਦੇਸ਼ ਨੂੰ ਇਸੇ ਰਸਤੇ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਈਏ। ਇਹ ਭਾਈਚਾਰੇ ਲਈ, ਪੰਜਾਬੀ ਭਾਈਚਾਰੇ ਕੱਟ ਲਈ ਮੈਂ ਰਕੇਸ਼ ਬਜਾਜ ਜੀ ਨੂੰ, ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਣਾ। ਆਓ ਰਲ ਕੇ ਇਹ ਪਤੰਗ ਉਤਸਵ ਨੂੰ ਕਾਮਯਾਬ ਕਰੀਏ ਔਰ ਪੰਜਾਬੀ ਭਾਈਚਾਰੇ ਨੂੰ ਮਜ਼ਬੂਤ ਕਰੀਏ।
ਅੱਗੋਂ ਮਹਾ ਸ਼ਿਵਰਾਤਰੀ ਵੀ ਆਈ, ਦੇਖਿਆ ਤੁਹਾਡੇ ਵੱਲੋਂ ਬਹੁਤ ਧੂਮ ਧਾਮ ਦੇ ਨਾਲ ਸ਼ਹਿਰ ਦੇ ਵਿੱਚ ਰੱਥ ਕੱਢ ਕੱਢੀ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਮਹਾ ਸ਼ਿਵਰਾਤਰੀ ਨੂੰ ਜੀ?
ਭਗਵਾਨ ਭੋਲੇਨਾਥ ਦੀ ਰਥ ਯਾਤਰਾ ਅਠੱਤੀ ਸਾਲ ਪਹਿਲਾਂ ਸ਼ੁਰੂ ਹੋਈ ਸੀਗੀ ਪੱਚੀ ਫਰਵਰੀ ਮੰਗਲਵਾਰ ਨੂੰ, ਕਿਉਂਕਿ ਇਸ ਵਾਰ ਪ੍ਰਯਾਗਰਾਜ ਮਹਾਕੁੰਭ ਦਾ ਇੱਕ ਸੌ ਚੁਤਾਲੀ ਸਾਲ ਬਾਅਦ ਸੰਯੋਗ ਬਣਿਆ ਔਰ ਜਿਹੜੇ ਇੱਕ ਸੌ ਚੁਤਾਲੀ ਸਾਲ ਬਾਅਦ ਸੱਤ ਗ੍ਰਹਿ ਇਕੱਠੇ ਹੋਏ ਨੇ, ਜਿਹੜੇ ਵੀ ਯਾਤਰਾ ਜਾਣਗੇ ਉਹਨਾਂ ਨੂੰ ਮੰਗਲ ਹੀ ਮੰਗਲ ਮਿਲੇਗਾ। ਔਰ ਰਥ ਯਾਤਰਾ ਦੇ ਅੰਦਰ ਭਗਵਾਨ ਭੋਲੇਨਾਥ ਦਾ ਪ੍ਰਯਾਗਰਾਜ ਦਾ ਪ੍ਰਸ਼ਾਦ ਵੀ ਵੰਡਿਆ ਜਾਏਗਾ ਔਰ ਮਹਾਕੁੰਭ ਦਾ ਜਲ ਦੇ ਛਿੱਟੇ ਵੀ ਲਗਾ ਕੇ ਪਵਿੱਤਰ ਕੀਤਾ ਜਾਏਗਾ। ਲੁਧਿਆਣਾ ਨਿਵਾਸੀਓ, ਆਓ ਅਸੀਂ ਭੋਲੇਨਾਥ ਦਾ ਰਥ ਖਿੱਚ ਕੇ ਮਹਾਕੁੰਭ ਦਾ ਪ੍ਰਸ਼ਾਦ ਲਈਏ ਔਰ ਮਹਾਕੁੰਭ ਦੇ ਪੁੰਨ ਪ੍ਰਾਪਤ ਕਰੀਏ।
ਕਿੰਨੇ ਤਰੀਕ ਕਿੰਨੇ ਤਰੀਕ ਕੱਢੀ ਜਾ ਰਹੀ ਹੈ ਜਿਹੜੀ ਲੁਧਿਆਣੇ ਵਿੱਚ?
ਹਾਂਜੀ,
ਕਿੰਨੀ ਤਰੀਕ ਕੱਢੀ ਜਾ ਰਹੀ ਹੈ ਯਾਤ- ਯਾਤਰਾ ਜਿਹੜੀ ਹੈ?
ਲੁਧਿਆਣਾ 'ਚ ਅਠੱਤੀ ਸਾਲ ਪਹਿਲਾਂ ਸ਼ਿਵਰਾਤਰੀ ਯਾਤਰਾ ਸ਼ੁਰੂ ਹੋਈ ਸੀਗੀ, ਫਿਰ ਜਗਨਨਾਥ ਯਾਤਰਾ, ਭਗਵਾਨ ਜਗਨਨਾਥ ਦੀ ਯਾਤਰਾ ਨਿਕਲਣੀ ਸ਼ੁਰੂ ਹੋਈ, ਭਗਵਾਨ ਰਾਮ ਦੀ ਯਾਤਰਾ ਸ਼ੁਰੂ ਹੋਈ ਔਰ ਲੁਧਿਆਣਾ 'ਚ ਇਸ ਦਾ ਸੈਂਕੜਾ ਯਾਤਰਾ ਔਰ ਗੁਰੂ ਪੁਰਬ ਦੇ ਉੱਤੇ ਵੀ ਅਸੀਂ ਨਗਰ ਕੀਰਤਨ ਕਰਦੇ ਹਾਂ ਔਰ ਲੁਧਿਆਣਾ ਇੱਕ ਧਾਰਮਿਕ ਮੈਂ ਬਣ ਗਿਆ। ਅੱਜ ਜ਼ਰੂਰਤ ਹੈ ਯਾਤਰਾਵਾਂ ਦੀ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸ਼ਰਾਬ ਤੇ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਉਹਨੂੰ ਬਚਾਉਣ ਦੇ ਲਈ ਧਰਮ ਦਾ ਇਹ ਰਸਤਾ ਬਹੁਤ ਵਧੀਆ। ਆਓ ਅਸੀਂ ਇਹ ਯਾਤਰਾ ਦੇ ਨਾਲ ਇੱਕ ਵਾਰ ਫੇਰ ਦੇਸ਼ ਦੀ ਰਾਸ਼ਟਰ ਦੀ ਏਕਤਾ ਨੂੰ ਮਜ਼ਬੂਤ ਕਰੀਏ ਔਰ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਹਟਾ ਕੇ ਧਰਮ ਦੇ ਨਾਲ ਜੋੜ ਦਈਏ।
Thank you sir. ਸੋ ਕਰਵਾਇਆ ਜਾ ਰਿਹਾ ਸਰ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਉਪਲਕਸ਼ ਦੇ ਵਿੱਚ ਜਗਨਨਾਥ ਧਾਮ ਦੇ ਵਿੱਚ ਪਤੰਗ ਉਤਸਵ, ਜੋ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਮਨਾਉਂਦੇ ਆ ਰਹੇ, ਇਸ ਸਾਲ ਵੀ, ਇਸ ਵਾਰ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਦੇਖੋ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਆਪਣੇ ਫੈਮਲੀਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ, ਯਾਰਾਂ ਦੋਸਤਾਂ ਮਿੱਤਰਾਂ ਨਾਲ ਲੈ ਕੇ ਪਤੰਗ ਉਡਾ ਰਹੇ ਆ। ਲੋਹੜੀ ਦਾ ਹੀ ਪੂਰਾ ਇੱਕ ਨਜ਼ਾਰਾ ਬਣਿਆ ਹੋਇਆ ਜਗਨਨਾਥ ਧਾਮ ਦੇ ਵਿੱਚ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਹੋਰ ਵਧੀਆ ਤੋਂ ਵਧੀਆ ਪ੍ਰੋਜੈਕਟ ਲੈ ਕੇ ਜਗਨਨਾਥ ਧਾਮ ਦੇ ਵਿੱਚ ਤੁਹਾਡੇ ਸਭ ਦੇ ਰੂਬਰੂ ਹੁੰਦੇ ਰਵਾਂਗੇ। ਅੱਗੇ ਜਨਮ ਅਸ਼ਟਮੀ ਦਾ ਉਤਸਵ ਆਉਣਾ, ਹੋਰ ਵੀ ਆਗੇ। ਜਗਨਨਾਥ ਧਾਮ 'ਚ ਤੁਸੀਂ ਕਵਰੇ ਕਰਦੇ ਹੀ ਹੋ, ਸੋ ਇਸ ਤਰ੍ਹਾਂ ਦੇ ਉਤਸਵ ਹੁੰਦੇ ਰਹਿਣੇ ਆ ਇੱਥੇ। ਅੱਜ ਵੀ ਉਤਸ਼ਾਹ ਬਹੁਤ ਹੈ ਲੋਕਾਂ ਦੇ ਵਿੱਚ।
ਜਿਹੜੇ ਬੱਚੇ ਨੇ ਜ਼ਿਆਦਾਤਰ ਦੇਖਿਆ ਫੋਨ ਦੇ ਵਿੱਚ ਜਾਂ ਲ- ਲ- ਆਪਣਾ ਕੰਪਿਊਟਰ ਵਿੱਚ ਘੁਸੇ ਰਹਿੰਦੇ ਆ, ਕਿਸ ਤਰ੍ਹਾਂ ਜੀ ਦੇਖਦੇ ਪਤੰਗਬਾਜ਼ੀ ਭੁੱਲੀ ਜਾਂਦੇ ਪਏ ਆ?
ਨਹੀਂ, ਅੱਜ ਦੇਖੋ ਪਤੰਗਬਾਜ਼ੀ ਪੂਰਾ ਆਪਣੇ ਫੈਮਿਲੀ ਨਾਲ ਮਨਾ ਰਹੇ ਆ ਜੀ। ਮੋਬਾਈਲਾਂ ਨੂੰ ਅੱਜ ਕੰਪਿਊਟਰਾਂ ਨੂੰ ਇੱਕ ਸਾਈਡ ਤੇ ਰੱਖ ਕੇ ਆ ਸਾਰੇ ਬਸ ਲੱਗੇ ਆ, ਖਿੱਚਾਂ ਮਾਰ ਰਿਹਾ, ਕੋਈ ਪਤੰਗ ਉਡਾ ਰਿਹਾ। ਸੋ ਇਸ ਤਰ੍ਹਾਂ ਦੇ ਉਤਸਵ ਮਨਾਉਂਦੇ ਰਹਿਣਾ ਚਾਹੀਦਾ ਤਾਂ ਕਿ ਬੱਚਿਆਂ ਦੇ ਵਿੱਚ ਇਹ ਪ੍ਰੈਜ਼ੈਂਸ ਬਣੀ ਰਵੇ ਪੇਰੈਂਟਸ ਨਾਲ ਔਰ ਯਾਰਾਂ ਦੋਸਤਾਂ ਮਿੱਤਰਾਂ ਨਾਲ।
ਇਹ ਦੇਖ ਇੱਕ ਹੋਰ ਹੈ, ਕਹਿੰਦੇ ਚਾਈਨਾ ਡੋਰ ਜੀ ਬੜੀ ਖਤਰਨਾਕ ਹੈ ਜੀ, ਉਹ ਇਸਤੇਮਾਲ ਨਹੀਂ ਕਰਨੀ ਚਾਹੀਦੀ, ਮਾੜਾ ਮੈਸੇਜ ਦੇ ਦਿਓ।
ਨਹੀਂ, ਅੱਜ ਇੱਥੇ ਅੱਜ ਹਾਂਜੀ ਹਾਂਜੀ ਚਾਈਨਾ ਡੋਰ ਇੱਥੇ ਦਾ ਬਿਲਕੁਲ ਅੱਜ ਬੈਨ ਹੈ। ਪਹਿਲਾਂ ਵੀ ਸਾਡੇ ਟੈ ਕਮੇਟੀ ਵੱਲੋਂ ਵੀ ਕੁਛ ਕੁਛ ਦੇਰ ਬਾਅਦ ਅਨਾਉਂਸਮੈਂਟ ਹੁੰਦੀ ਜਾ ਰਹੀ ਹੈ, ਜਿਹਦੇ ਵਿੱਚ ਕਿ ਚਾਈਨਾ ਡੋਰ ਨੂੰ ਬੈਨ ਕਰਨ ਵਾਸਤੇ ਅਸੀਂ ਅਪੀਲ ਕਰ ਰਹੇ ਹਾਂ ਔਰ ਇੱਥੇ ਬਿਲਕੁਲ ਨਹੀਂ ਅੱਜ ਇਸਤੇਮਾਲ ਹੋ ਰਿਹਾ। ਨੋਰਮਲੀ ਜਿਹੜੀ ਪੁਰਾਣੀ ਮਾਂਝੇ ਵਾਲੀ, ਜਿਹੜੀ ਆਪਣੀ ਧਾਗੇ ਵਾਲੀ ਡੋਰ ਆਉਂਦੀ ਸੀ, ਉਹੀ ਇਸਤੇਮਾਲ ਹੋ ਰਹੀ ਹੈ। ਸੋ ਇੱਥੇ ਬਿਲਕੁਲ ਬੈਨ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਲੋਹੜੀ ਦੇ ਹੋਰ ਜਿਹੜੇ ਉਤਸਵ ਆਉਣੇ ਆ, ਉਹਨਾਂ ਦੇ ਵਿੱਚ ਵੀ ਮੈਂ ਚਾਹਾਂਗਾ ਕਿ ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ, ਇਹਦੇ 'ਤੇ ਰੋਕ ਲੱਗੇ। Thank you ਜੀ।
ਸਭ ਤੋਂ ਪਹਿਲਾਂ ਤਾਂ ਗਣਤੰਤਰਤਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸ਼੍ਰੀ ਜਗਨਨਾਥ ਫੂਡ ਫਾਰ ਲਾਈਫ 'ਚ ਆਏ ਹਾਂ, ਜੋ ਪਤੰਗ ਉਤਸਵ, ਚਲੋ ਇੱਕ ਇਹ ਹੈ ਵੀ ਜਿਹੜਾ ਉਤਸਵ ਹੈ, ਇੱਕ ਸਨਾਤਨ ਧਰਮ ਨਾਲ ਜੋੜਨ ਲੋਕਾਂ ਨੂੰ ਮੰਦਰ 'ਚ ਆਉਣ ਦਾ ਇੱਕ ਮੌਕਾ ਮਿਲਦਾ ਅਤੇ ਬਹੁਤ ਅੱਛਾ ਉਪਰਾਲਾ ਵੀ ਹੈ।
ਜੀ।
ਸਤੀਸ਼ ਗੁਪਤਾ ਜੋ ਇਹ ਕਰਦੇ ਆ, ਜੋ ਉਹਨਾਂ ਦੀ ਪੂਰੀ ਟੀਮ ਵਧਾਈ ਦੇ ਪਾਤਰ ਹੈ। ਅਸੀਂ ਆਪਣੇ ਵੱਲੋਂ ਸ਼੍ਰੀ ਲਕਸ਼ਮੀ ਮੰਦਰ ਸਭਾ ਬੀ ਆਰ ਐਸ ਨਗਰ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ
ਜੀ ਸਰ, ਜਿਹੜੇ ਬੱਚੇ ਦੇ ਅੱਜ ਕੱਲ੍ਹ ਜ਼ਿਆਦਾਤਰ ਫੋਨ ਦੇ ਵਿੱਚ ਘੁਸੇ ਰਹਿੰਦੇ ਆ, ਉਹਨਾਂ ਨੂੰ ਕੀ ਮੈਸੇਜ? ਪਤੰਗਬਾਜ਼ੀ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਪਤੰਗ ਹੁੰਦੇ ਕੀ ਹੈ।
ਇਹ ਜਿਹੜੇ ਪਹਿਲਾਂ ਸ਼ਹਿਰ ਹੁੰਦੇ ਸੀ, ਗੁੱਡੀ ਉੱਡਦੇ ਆ, ਪਤਾ ਲੱਗਦਾ ਸੀ ਵੀ ਹੁੰਦਾ।
ਜੀ।
ਹੁਣ ਹੌਲੀ ਹੌਲੀ ਇਹ ਚੀਜ਼ ਥੋੜ੍ਹੀ ਅਲੋਪ ਹੋ ਰਹੀ ਹੈ, ਪਰ ਇਹ ਚੀਜ਼ਾਂ ਨੂੰ ਨਾਲ ਜੋੜਨ ਵਾਸਤੇ ਅੱਛਾ ਉਪਰਾਲਾ ਹੈ।
ਤੇ ਕਿਸ ਤਰ੍ਹਾਂ ਲੁਧਿਆਣਾ ਵਾਸਤੇ ਮੈਸੇਜ ਦੋਗੇ ਤੁਸੀਂ?
ਇਹ ਹੈ ਕਿ ਆਪਣਾ ਜੋ ਸਨਾਤਨ ਧਰਮ ਦੇ ਨਾਲ ਲੋਕੀ ਜੁੜਨ, ਨਸ਼ਿਆਂ ਦੂਰ ਹੋਣ, ਬੱਚਿਆਂ ਨੂੰ ਸਨਾਤਨ ਧਰਮ ਨਾਲ ਜੋੜਨ, ਤਾਂ ਕਿ ਬੱਚਿਆਂ ਨੂੰ ਸਨਾਤਨ ਧਰਮ ਵਾਸਤੇ ਥੋੜ੍ਹਾ ਜਿਹਾ ਪਤਾ ਲੱਗੇ।
Thank you sir, thank
ਪਤੰਗ ਉਤਸਵ ਕਰਾਇਆ ਗਿਆ ਵਾ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ। ਅੱਜ ਸਾਰੀਆਂ ਸੰਸਥਾਵਾਂ, ਸਾਰੇ ਯੂਥ ਔਰ ਸਾਰੀ ਸਾਡੀ ਮਾਵਾਂ ਇੱਥੇ ਪਹੁੰਚੀਆਂ ਨੇ। ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿਹੜਾ ਕਿ ਇਹ ਉਤਸਵ ਕਰਾਇਆ ਜਾਂਦਾ ਵਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਦੇਖਣਯੋਗ ਹੁੰਦਾ ਵਾ। ਸਾਰੇ ਹੀ ਸਾਡੇ ਬੱਚੇ ਇੱਥੇ ਜਿਹੜੇ ਕਿ ਫੈਮਲੀਆਂ ਨੇ ਇੱਥੇ ਦੇਖਣ ਨੂੰ ਮਿਲਦੀਆਂ ਨੇ, ਤੇ ਅਸੀਂ ਜਿੰਨਾ ਵੀ ਇਸ ਨਾਲ ਮਾਨ ਸਨਮਾਨ ਅਸੀਂ ਆਪਣੇ ਭਰਾ ਦਾ ਕਰੀਏ ਰਕੇਸ਼ ਬਜਾਜ ਜੀ ਦਾ, ਕਿਉਂਕਿ ਉਹਨਾਂ ਦੀ ਬਦੌਲਤ ਹੀ ਸਾਰੇ ਭਰਾ ਇੱਥੇ ਪਹੁੰਚਦੇ ਨੇ, ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਜੈ ਮਾਤਾ ਦੀ ਔਰ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਜਿਹੜੇ ਲੋਕ, ਜਿਹੜੇ ਛੋਟੇ ਬੱਚੇ ਆ, ਉਹ ਫੋਨਾਂ ਵਿੱਚ ਵੜੇ ਰਹਿੰਦਾ, ਪਤੰਗਬਾਜ਼ੀ ਬਾਰੇ ਪਤਾ ਨਹੀਂ ਉਹਨਾਂ ਨੂੰ, ਇੱਕ ਐਕਸਰਸਾਈਜ਼ ਹੁੰਦੀ ਹੈ, ਉਹ ਕਿਸ ਤਰ੍ਹਾਂ ਦੇ ਉਹ ਚੀਜ਼ ਨੂੰ?
ਐਕਚੁਅਲ ਦੇ ਵਿੱਚ ਜਿਹੜੀ ਕਿ ਅੱਜ ਦੇ ਜਿਹੜੇ ਮੈਂ ਆਪਣੇ ਬੱਚਿਆਂ ਦੀ ਵੀ ਅਗਰ ਗੱਲ ਕਰਾਂ, ਉਹ ਚਾਹੇ ਟੈਬ ਲਗਾ ਲਓ, ਚਾਹੇ ਮੋਬਾਈਲ ਲਗਾ ਲਓ, ਉਹਦੇ ਵਿੱਚੋਂ ਬਾਹਰ ਹੀ ਨਹੀਂ ਆਉਂਦੇ।
ਜੀ ਜੀ ਜੀ
ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਹੀ ਜਿੰਨੇ ਵੀ ਮਾਂ-ਬਾਪ ਨੇ ਬੱਚਿਆਂ ਦੇ, ਵੀ ਆਪਣੇ ਬੱਚਿਆਂ ਨੂੰ ਜਿਹੜੇ ਪਤੰਗ ਉਤਸਵ ਤਾਂ ਆਪਾਂ ਕਰਾਈ ਰਹੇ ਹਾਂ, ਐਕਸਰਸਾਈਜ਼ ਤਾਂ ਹੈ ਹੀ, ਜਿਹੜੀ ਹੋਰ ਵੀ ਗੇਮਾਂ ਨੇ ਸਾਡੇ ਟਾਈਮ ਦੀਆਂ, ਉਹਨਾਂ ਨੂੰ ਜ਼ਰੂਰ ਰੂਬਰੂ ਕਰਾਉਣ, ਕਿਉਂਕਿ ਇਹ ਜ਼ਰੂਰੀ ਨੇ।
ਜੀ
ਕਿਉਂਕਿ ਮੋਬਾਈਲ ਇੱਕ ਇੱਦਾਂ ਦੀ ਚੀਜ਼ ਹੈ, ਉਹ ਹਮੇਸ਼ਾ ਹੀ ਡਿਪਰੈਸ 'ਚ ਲੈ ਕੇ ਆਉਂਦਾ ਬੰਦੇ ਨੂੰ, ਤੇ ਜਿਹੜੀ ਗੇਮਾਂ ਨੇ ਉਹ ਹਮੇਸ਼ਾ ਉਹ ਬਾਹਰ ਕੇ ਬਾਹਰ ਆਉਂਦੀਆਂ ਨੇ। ਤੇ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਜਿਹੜੀ ਗੇਮਾਂ ਨੇ ਉਹ ਜ਼ਰੂਰ ਕਰਾਉਣ।
Thank you, thank you.
ਮੁਬਾਰਕਾਂ। ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਮਾਹੌਲ ਹੈ। ਸਾਰੇ ਜਿੰਨੇ ਲੋਕ ਆਏ ਆ, ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਸਨਾਤਨ ਧਰਮ ਨਾਲ ਵੈਲਿਊਜ਼ ਦਾ ਬੱਚਿਆਂ ਨੂੰ ਪਤਾ ਚੱਲਦਾ ਹੈ, ਸਾਡੇ ਕਸਟਮਸ ਕੀ ਹੈ, ਟ੍ਰੈਡੀਸ਼ਨਸ ਕੀ ਹੈ, ਇਹਨਾਂ ਚੀਜ਼ਾਂ ਨੂੰ ਅੱਗੇ ਕੈਰੀ ਫੋਰਵਰਡ ਕਰਨਾ ਔਰ ਇੱਕ ਸਾਰਿਆਂ ਨੂੰ ਕਨੈਕਟ ਹੋਣਾ ਹੈ ਕਿ ਦੋਸਤੀ ਪਰਿਵਾਰ ਦੀ ਤਰ੍ਹਾਂ ਸਾਰੇ ਮੈਂਬਰਸ ਇਕੱਠੇ ਹੋਣ, ਬਹੁਤ ਅੱਛਾ ਲੱਗਿਆ।
ਜੀ ਜੀ।
ਔਰ ਇਹ ਮੈਨੇਜਮੈਂਟ ਦਾ ਬਹੁਤ ਅੱਛਾ ਉਪਰਾਲਾ ਹੈ ਔਰ ਇਹ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਆ ਕਿ ਸਮਾਜ ਦੇ ਵਿੱਚ ਇੱਕ ਅਸੀਂ ਅੱਛਾ ਇੱਕ ਮੈਸੇਜ ਦਈਏ ਔਰ ਆਉਣ ਵਾਲੇ ਟਾਈਮ 'ਚ ਇੱਕ ਅੱਛਾ ਮਾਹੌਲ ਬਣੇ।
ਉਪਰਾਲੇ ਹੋਣੇ ਚਾਹੀਦੇ ਆ। Thank you sir.